ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 84 ਨਾ ਭੁੱਲਣ ਯੋਗ, ਨਾ ਸਹਿਣ ਯੋਗ, ਨਾ ਬਖਸ਼ਣ ਯੋਗ। ਘੱਲੂਘਾਰਾ ਹਫ਼ਤਾ ਚੱਲ ਰਿਹਾ ਹੈ, 1 ਤਰੀਕ ਤੋਂ ਲੈ ਕੇ 6-7 ਤਰੀਕ ਤੱਕ ਚੱਲੂਗਾ। ਦਲ ਖਾਲਸਾ ਜਥੇਬੰਦੀ ਵੱਲੋਂ 5 ਤਰੀਕ ਬੁਰਜ ਬਾਬਾ ਅਕਾਲੀ ਫੂਲਾ ਸਿੰਘ ਤੋਂ ਇੱਕ ਯਾਦਗਾਰੀ ਘੱਲੂਘਾਰਾ ਯਾਦਗਾਰੀ ਮਾਰਚ ਕੀਤਾ ਜਾ ਰਿਹਾ। ਤੁਸੀਂ ਸਾਰਿਆਂ ਨੇ ਉਹਦੇ ਵਿੱਚ ਸ਼ਾਮਲ ਹੋਣਾ। ਮੈਂ ਬਠਿੰਡਾ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਸਾਰਿਆਂ ਨੂੰ ਸੱਦਾ ਦਿੰਦਾ, ਅਪੀਲ ਕਰਦਾ ਨਾਨਕ ਨਾਮ ਲੇਵਾ ਸੰਗਤਾਂ ਨੂੰ ਕਿ ਅਸੀਂ ਆਪਣੀਆਂ ਆਪਣੀਆਂ ਗੱਡੀਆਂ, ਵਹੀਕਲ, ਮੋਟਰਸਾਈਕਲ ਲੈ ਕੇ ਉਸ ਮਾਰਚ ਦੇ ਵਿੱਚ ਸ਼ਾਮਲ ਹੋਣਾ, ਜਿਹੜਾ 5 ਤਰੀਕ ਬੁਰਜ ਬਾਬਾ ਅਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸ਼ਾਮ ਨੂੰ ਅਰਦਾਸ ਕਰਨੀ ਆ। 6 ਤਰੀਕ ਅਕਾਲ ਤਖਤ ਸਾਹਿਬ ਤੇ ਸ਼ਹੀਦਾਂ ਨੂੰ ਸਾਰਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਅਰਦਾਸ ਬੇਨਤੀ ਕਰਨੀ ਆ। ਤੇ ਦੋਵਾਂ ਦਿਨਾਂ ਦੇ ਪਹੁੰਚਣ ਵਾਸਤੇ ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆਪਣੇ ਆਪਣੇ ਪਿੰਡ ਤੋਂ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਆਪਣੇ ਆਪਣੇ ਪਿੰਡ ਤੋਂ ਹੀ ਆਪਣੇ ਨਾਲ ਦੇ ਸਾਥੀਆਂ ਨੂੰ ਲੈ ਕੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਈਏ। ਮਾਰਚ ਦੇ ਵਿੱਚ ਸ਼ਾਮਲ ਹੋ ਕੇ ਮਾਰਚ ਦੀ ਵੀ ਸ਼ੋਭਾ ਵਧਾਈਏ ਤੇ 6 ਤਰੀਕ ਨੂੰ ਸ਼ਰਧਾ ਦੇ ਫੁੱਲ ਵੀ ਸ਼ਹੀਦਾਂ ਨੂੰ ਭੇਟ ਕਰ ਸਕੀਏ। ਤੇ ਉਸ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਨਾਲੇ ਤਾਂ ਨਤਮਸਤਕ ਹੋਵਾਂਗੇ, ਨਾਲੇ ਅਰਦਾਸ ਕਰਾਂਗੇ, ਨਾਲੇ ਉੱਥੇ ਸ਼ਹੀਦੀ ਗੈਲਰੀ ਬਣੀ ਆ, ਸੰਤਾਂ ਦੀ ਯਾਦਗਾਰ ਬਣੀ ਆ, ਉਹਦੇ ਵੀ ਦਰਸ਼ਨ ਕਰਾਂਗੇ। ਇੱਕ ਵਾਰੀ ਮੈਂ ਫਿਰ ਅਪੀਲ ਕਰਦਾ ਕਿ 5 ਜੂਨ ਬੁਰਜ ਬਾਬਾ ਅਕਾਲੀ ਫੂਲਾ ਸਿੰਘ ਤੋਂ ਮਾਰਚ ਸ਼ੁਰੂ ਹੋਊਗਾ, ਘੱਲੂਘਾਰਾ ਯਾਦਗਾਰੀ ਮਾਰਚ, ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਸਮਾਪਤੀ ਕਰਨੀ ਆ। ਉਹਦੇ ਵਿੱਚ ਅਸੀਂ ਸਾਰੇ ਜਣੇ ਨੇ ਸ਼ਾਮਲ ਹੋਣਾ। ਦਲ ਖਾਲਸਾ ਜਥੇਬੰਦੀ ਵੱਲੋਂ ਅਪੀਲ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।